ਮੋਬਾਈਲ ਫੋਨ ਜੋ ਕਿ ਮਨੁੱਖ ਦੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਬਣ ਗਏ ਨੇ। ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕੰਮਕਾਰ ਦੀ ਸ਼ੁਰੂਆਤ ਮੋਬਾਈਲ ਫੋਨ ਤੋਂ ਸ਼ੁਰੂ ਹੋ ਕੇ ਮੋਬਾਈਲ ਫੋਨ ਤੇ ਹੀ ਖਤਮ ਹੁੰਦੀ ਹੈ। ਜਦੋਂ ਆਪਾਂ ਰੋਜ਼ਾਨਾ ਜੀਵਨ ਦੇ ਵਿੱਚ ਕਿਸੇ ਵਸਤੂ ਦੀ ਜਿਹੜੀ ਵਰਤੋਂ ਹੈ ਲੋੜ ਤੋਂ ਜ਼ਿਆਦਾ ਕਰਨ ਲੱਗ ਜਾਂਦੇ ਹਾਂ, ਤਾਂ ਸਾਨੂੰ ਉਸ ਚੀਜ਼ ਦੀ ਐਡਿਕਸ਼ਨ ਹੋ ਜਾਂਦੀ ਹੈ। ਜਦੋਂ ਐਡਿਕਸ਼ਨ ਹੋ ਜਾਂਦੀ ਹੈ, ਉਸ ਨੂੰ ਐਡਿਕਸ਼ਨ ਨੂੰ ਛੱਡਣਾ ਬਹੁਤ ਹੀ ਔਖਾ ਹੋ ਜਾਂਦਾ ਔਰ ਇਸ ਦੇ ਆਪਣੀ ਸਿਹਤ ਉੱਤੇ ਬਹੁਤ ਹੀ ਮਾੜੇ ਪ੍ਰਭਾਵ ਨੇ। ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੋਣ ਕਰਕੇ ਮੋਬਾਈਲ ਫੋਨਾਂ ਦਾ ਬੱਚਿਆਂ ਦੀ ਜ਼ਿੰਦਗੀ ਵਿੱਚ ਵੀ ਅਹਿਮ ਰੋਲ ਆ, ਕਿਉਂਕਿ ਬੱਚੇ ਇਸ ਨੂੰ ਪੜ੍ਹਾਈ ਦੇ ਲਈ ਵਰਤਦੇ ਨੇ, ਪਰ ਮਾਪੇ ਬੇਫਿਕਰੇ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਮੋਬਾਈਲ ਫੋਨ ਲੈ ਕੇ ਦੇ ਦਿੰਦੇ ਆ ਔਰ ਬੱਚੇ ਇੰਟਰਨੈਟ ਦੀ ਵਰਤੋਂ ਕਰਦੇ ਆ। ਮੋਬਾਈਲ ਫੋਨ ਦੇਣ ਤੋਂ ਬਾਅਦ ਮਾਪੇ ਬੇਫਿਕਰੇ ਹੋ ਜਾਂਦੇ ਆ ਵੀ ਸਾਡਾ, ਉਹ ਕਦੇ ਨਹੀਂ ਧਿਆਨ ਦਿੰਦੇ ਕਿ ਸਾਡਾ ਬੱਚਾ ਕੀ ਕੁਝ ਉਸ ਤੇ ਦੇਖ ਰਿਹਾ, ਕਿਉਂਕਿ ਕਲਯੁੱਗ ਦਾ ਜ਼ਮਾਨਾ ਚੱਲ ਰਿਹਾ ਔਰ ਇੰਟਰਨੈਟ ਤੇ ਜਿਹੜੀਆਂ ਪੋਰਨ ਸਾਈਟਾਂ ਨੇ ਉਹ ਕਾਫੀ ਜ਼ਿਆਦਾ ਵਾਇਰਲ ਨੇ ਔਰ ਜਿਹੜੇ ਨਾਬਾਲਗ ਬੱਚੇ ਨੇ ਖਾਸ ਤੌਰ ਤੇ ਉਹ ਪੋਰਨ ਸਾਈਟਾਂ ਦੇ ਉੱਤੇ ਜਿਹੜੀਆਂ ਅਸ਼ਲੀਲ ਵੀਡੀਓ ਨੇ ਉਹ ਦੇਖਣਾ ਸ਼ੁਰੂ ਕਰ ਦਿੰਦੇ ਨੇ। ਸੋ ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਆਪਣਾ ਧਿਆਨ ਰੱਖਣ ਔਰ ਇਸ ਗੱਲ ਵੱਲ ਖਾਸ ਤੌਰ ਤੇ ਧਿਆਨ ਦੇਣ ਕਿ ਉਹਨਾਂ ਦਾ ਬੱਚਾ ਮੋਬਾਈਲ ਫੋਨ ਤੇ ਕੀ ਕੁਝ ਦੇਖ ਰਿਹਾ। ਇਸ ਸੰਬੰਧੀ ਸਾਈਬਰ ਕ੍ਰਾਈਮ ਪੁਲਿਸ ਨੇ ਇੱਕ ਪੋਰਨ ਸਾਈਟ ਤੇ ਗਲਤ ਵੀਡੀਓ ਦੇਖਣ ਵਾਲੇ ਅਤੇ ਨਾਬਾਲਗ ਬੱਚਿਆਂ ਦੇ ਉੱਪਰ ਪੂਰੀ ਨਜ਼ਰ ਰੱਖੀ ਹੋਈ ਹੈ। ਜੇ ਕੋਈ ਨਾਬਾਲਗ ਬੱਚਾ ਇਸ ਸਾਈਟ ਤੋਂ ਅਸ਼ਲੀਲ ਵੀਡੀਓ ਜਾਂ ਫੋਟੋ ਜਾਂ ਉਸ ਦਾ ਲਿੰਕ ਸ਼ੇਅਰ ਕਰਦਾ ਫੜਿਆ ਗਿਆ, ਤਾਂ ਉਸ ਦੇ ਉੱਪਰ ਬਣਦੀ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹੇ ਦੇ ਐਸਐਸਪੀ ਗੌਰਵ ਤੁਰਾ ਨੇ ਦੱਸਿਆ ਹੈ ਕਿ ਏਡੀਜੀਪੀ ਸਾਈਬਰ ਕ੍ਰਾਈਮ ਵੱਲੋਂ ਜਾਰੀ ਕੀਤੇ ਆਦੇਸ਼ਾਂ ਤਹਿਤ ਨਾਬਾਲਗਾਂ ਨੂੰ ਪੋਰਨੋਗ੍ਰਾਫੀ ਨੂੰ ਵੇਖਣਾ ਜਾਂ ਸ਼ੇਅਰ ਕਰਨਾ ਕਾਨੂੰਨੀ ਜੁਰਮ ਹੈ। ਇਸ ਸੰਬੰਧੀ ਸਾਈਬਰ ਕ੍ਰਾਈਮ ਤਰਨਤਾਰਨ ਦੇ ਥਾਣਾ ਦੇ ਵਿੱਚ ਜ਼ਿਲ੍ਹੇ ਦੇ ਨਿਵਾਸੀ ਇੱਕ ਨਾਬਾਲਗ ਮੁੰਡੇ ਦੇ ਖਿਲਾਫ ਧਾਰਾ 67 ਬੀ IT act, 15 POCSO act ਤਹਿਤ ਪਰਚਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਸੰਬੰਧਿਤ ਨਾਬਾਲਗ ਮੁੰਡੇ ਵੱਲੋਂ ਆਪਣੇ ਮੋਬਾਈਲ ਦੀ ਵਰਤੋਂ ਕਰਦੇ ਹੋਏ ਚਾਈਲਡ ਪੋਰਨੋਗ੍ਰਾਫੀ ਦੇ ਲਿੰਕਾਂ ਨੂੰ ਵਾਇਰਲ ਕਰਨਾ ਸਾਬਿਤ ਹੋਇਆ ਔਰ ਇਹ ਮਾਮਲਾ ਸਾਈਬਰ ਕ੍ਰਾਈਮ ਦੇ ਮੁਖੀ ਇੰਸਪੈਕਟਰ ਉਪਕਾਰ ਸਿੰਘ ਦੇ ਬਿਆਨਾਂ ਹੇਠ ਦਰਜ ਕੀਤਾ ਗਿਆ। ਔਰ ਐਸਐਸਪੀ ਨੇ ਦੱਸਿਆ ਕਿ ਨਾਬਾਲਗ ਬੱਚਿਆਂ ਦਾ ਫੋਨ ਕਿਸੇ ਵੀ ਸਮੇਂ ਚੈੱਕ ਕੀਤਾ ਜਾ ਸਕਦਾ ਹੈ। ਐਡਵੋਕੇਟ ਨਵਜੋਤ ਕੌਰ ਚੱਬਾ ਨੇ ਦੱਸਿਆ ਕਿ IT act ਦੀ ਧਾਰਾ 67 ਐਕਟ ਦੇ ਅਨੁਸਾਰ ਕੋਈ ਵੀ ਪੋਰਨ ਵੀਡੀਓ ਜਾਂ ਉਸ ਦਾ ਲਿੰਕ ਸ਼ੇਅਰ ਕਰਦਾ ਦੋਸ਼ੀ ਪਾਇਆ ਜਾਂਦਾ ਹੈ, ਤਾਂ ਇਸ ਸੰਬੰਧੀ ਮਾਣਯੋਗ ਅਦਾਲਤ ਮੁਲਜ਼ਮ ਨੂੰ ਕੈਦ ਅਤੇ ਲੱਖਾਂ ਰੁਪਏ ਦਾ ਜੁਰਮਾਨਾ ਅਤੇ ਸਜ਼ਾ ਸੁਣਾ ਸਕਦੀ ਹੈ। ਉਹਨਾਂ ਨੇ ਦੱਸਿਆ ਕਿ ਅੱਜ ਦੇ ਮਾਹੌਲ ਦੇ ਵਿੱਚ ਨਾਬਾਲਗ ਬੱਚਿਆਂ ਦੇ ਨਾਲ ਮਾਪਿਆਂ ਨੂੰ ਦੋਸਤਾਨਾ ਮਾਹੌਲ ਜ਼ਰੂਰ ਬਣਾਉਣਾ ਚਾਹੀਦਾ ਹੈ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਵੀ ਸੈਕਸ ਦੇ ਪ੍ਰਤੀ ਜਾਗਰੂਕ ਕਰਨਾ ਚਾਹੀਦਾ ਔਰ ਸਰਕਾਰ ਵੀ ਇਸ ਸੰਬੰਧੀ ਜਾਗਰੂਕ ਕਰਨ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰ ਰਹੀ ਹੈ।